گاہے بگاہے ذکر ہوئے گا گلیں یاد آپ ڈسکس ہوگی حاصہ نکلتا سر ہوں ہاتھے دال چیز بھی نکلے گی ایک منچ تکلیف بھی اٹھے گی کیونکہ میں ہمیشہ ہی کہنا ہونا کہ اِسی اج بھی پتی صاحب اُنہیں ہی یاد کرتے ہیں جی اتنا مس کر ہیں یہ بھی اس شیل جا کے بہ گئے جی کہ سانوں پہ بلا کے دکھاؤ جیسے ਕਦੇ ਵੀ ਤੇਰੀ ਸਿੱਧੀ ਕਿਤੇ ਸੱਪਰ ਜਾਤੀ ਮੁਲਾਕਾਤ ਹੈ ਇਹ ਉੱਪਰ ਨਹੀਂ ਕਹਿੰਦਾ ਮੈਂ ਕਿ ਕੋਈ ਪ੍ਰਾਈਵੇਟ ਡਿਲੀਵਰ ਨਹੀਂ ਹੋਤਾ ਵੀ ਪਰ ਇਹ ਇਹਨਾਂ ਨੂੰ ਤੇਰਾ ਮਨ ਕਹਿੰਦਾ ਕਿ ਕਿਸੇ ਜਗ੍ਹਾ ਹੋਵੇਗਾ ਜੀ ਕੀ ਕਰਨਾ ਰਵਾਜ ਆ ਜਾਏਗੀ ਕਹਿੰਦੇ ਨਾ ਅੱਗੇ ਵਾੜੇ ਅੱਗੇ ਜਾਓ ਬਿਲਕੁਸਰ ਨੀਚੇ ਵਰਨਾ ਨਹੀਂ ਹੋਏਗਾ ਕਿੱਥੇ ਜਾ ਕੇ ਅਸੀਂ ਮਿਲਾਂਗੇ ਫਿਰ ਸ਼ਿਕਵੇ ਕਰਾਂਗੇ ਕਿ ਤੁਸੀਂ ਕਿਉਂ ਇਦਾਂ ਸਾਡੇ ਨਾਲ ਵਿਛੜ ਕੇ ਆ ਗਏ ਸੀ ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਗ੍ਹਾ ਚ ਮੁਲਾਕਾਤ ਹੋਏਗੀ ਤਾਂ ਆਪਾਂ ਉਹਨਾਂ ਨਾਲ ਬੈਠ ਕੇ ਗੱਲਾਂ ਕਰਾਂਗੇ ਹੋਰ ਬਹੁਤ ਸਾਰੀ ਇਦਾਂ ਦੀ ਸੱਚ ਜੰਚ ਲੇ ਕੇ ਜਿੰਨਾਂ

ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ ਹੁੰਦੀ ਹੈ ਦਰਸ਼ਕਾਂ ਦੇ ਵੀ ਉਦਾਂ ਦੇਖਣਾ ਨਹੀਂ ਚਾਹੁੰਦੇ ਪਰਵਾਰਾਂ ਨੇ ਵੀ ਕਾਇਦ ਅਫੀਸ਼ੀਅਲੀ ਕੋ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ ਕਿਸੇ ਹੋਰ ਨੂੰ ਚ ਦੇਖਿਆ ਹੁੰਦਾ ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇਤਨੀ ਆਮ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਲੋਕੋ ਸਿਰ ਉਚੀਂ ਯਾਦ ਕਰਨ ਕਿਉਂਕਿ ਪੱਲਾ ਸਾਹਿਬ ਨੂੰ ਤਕਲੀਫ 'ਚ ਦੇਖਣਾ ਤਾਂ ਕਿਸੇ ਨੂੰ ਵੀ ਕਦੇ ਚੰਗਾ ਨਹੀਂ ਲੱਗ ਸਕਦਾ ਮੈਨੂੰ ਲੱਗਦਾ ਕਿ ਉਹ ਵੀਡੀਓ ਇਹ ਇੰਪੋਰਟੈਂਟ ਨਹੀਂ ਹੈ ਉਹਨੂੰ ਜ਼ਿਆਦਾ ਫੈਲਾਉਣਾ ਨਾਲੋਂ ਨਾਲ ਕਿ ਚੰਗੀਆਂ ਵੀਡੀਓ ਉਹਨਾਂ ਦੇ ਹਾਸੇ ਖਿਡਨ ਵਾਲੀਆਂ ਜੋ ਕੈਰੈਕਟਰ ਸੀ ਉਹਨੂੰ ਹੀ ਸਪਰੈਡ ਕਰੂੰ। ਕੌਣ ਬੰਦਾ ਕਿਹੜੀ ਤਕਲੀਫ਼ ਸੀ ਸੀ ਉਹਨੂੰ ਹੀ ਪਤਾ ਉਹਨੂੰ ਤਕਲੀਫ਼ ਨੂੰ ਪਾਚ ਐ ਐਕਸਪੈਂਡ ਕਰਕੇ ਮਤਲਬ ਪੇਜ ਕੇ ਜ਼ਿਆਦਾ ਸੀਨ ਜ਼ਾਦਰ ਕਰ ਕੋਈ ਫਾਇਦਾ ਨਹੀਂ ਹੋਏਗਾ ਹਨਾ ਤੇ ਉਹਨਾਂ ਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ ਉਹਨਾਂ ਦੇ ਹਾਸੇ ਯਾਦ ਕਰੋ ਉਹਨਾਂ ਦੀ ਚੜ੍ਹਦੀ ਕਲਾ ਉਹਨਾਂ ਦੀ ਉਹ ਜਦਾਂ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ ਕਿ ਵੀ ਮੈਂ ਇਹਨੂੰ ਆਪਣਾ ਕਰਨਜੀਤ ਸਰ ਜੀ ਐਨ ਸ਼ਰਮਾ ਸੰਗਾ ਸਾਡੇ ਛਿਆਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜਿਹ ਹੁੰਦੀ ਸੀ ਤੇ ਉਹਨਾਂ ਦੀ ਹੁੰਦੀ ਸੀ ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ ਸੋ ਉਹ એનર્ਜੀ ਨੂੰ ਯਾਦ ਕਰੋ ਜਿਹੜੀ એનર્ਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕਰਦੇ ਸੀ ਜੇ ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ ਹਮਦਰਦੀ ਕਰਨ ਵਾਸਤੇ ਨਹੀਂ ਜ਼ਿਆਦਾ ਫੈਲਾਉਣੀ ਚਾਹੀਦੀ ਬਸ ਤਾਂ ਵੀ ਜਾਂ ਫੰਦਾ ਨਾਮ ਪਤਾ ਸੀ ਜਾਨਾ ਦੇ ਵਿੱਚ ਪ੍ਰਵਾਹ ਹੁੰਜਾ ਨਾ ਨੇ ਸਰ ਜੀ ਦੇਸ਼ੀ ਜੀ ਸੁਭਾਤ ਕੋਈ ਇੱਥੇ ਬਹੁਤਿਆਰਕ ਤੁਸੀਂ ਲੋਕਿੰਦਾ ਦੇ ਜੀ ਉਤਸ਼ਾਹਿਤ ਹੋ ਰਹੇ ਹੋ ਬਹੁਤ ਚੰਗਾ ਹੈ ਜੀ ਜੀ ਸਾਡੇ ਉੱਤੇ ਦੱਸਿਆ ਕਿ ਅਸੀਂ ਫੈਮਲੀ ਹੋ ਜੰਨੇ ਆ ਸਾਨੂੰ ਕਈ ਵਾਰੀ ਭਾਜੀ ਦਾ ਵੀ ਕੋਣ ਆ ਜਣਾ ਰਹੇ ਮੈਂ ਧਿਆਨ ਦੇ ਕੇ ਮਿੱਠਾ ਨਾ ਕਹਣਾ ਬੋਲ ਜਿੱਪੀ ਦਾ ਵੀ ਵੀਡੀਓ ਦੇਖੇ ਭਾਣਾ ਵੀ ਉਹ ਕਿਦਾਂ ਚੋਰੀ ਦੀ ਪਰਤੀ ਮੈਂ ਦੇ ਤੋ ਕੋਈ ਮੈਂ ਪਹਿਲੀ ਕੈਰੀਓਂ ਦਿੱਤਾ ਦਿੱਤੀ ਹੈ ਤੇ ਉਹ ਮੇਰਾ ਪਹਿਰਾ ਹੁੰਦਾ ਸੀ ਮਿੱਠਾ ਨਹੀਂ ਕਹਣਾ ਹਾਂ ਜੀ ਜਦੋਂ ਦੱਪਾ ਉਹਨਾਂ ਤੇ ਅਸੀਂ ਹੱਸਣਾ ਜਣਾ ਪਤਾ ਸਭ ਦੱਪਾ ਆਇਆ ਖਾਲੀ ਉਹ ਲੈਂਦੋ ਫਿਰ ਤੁਹਾਨੂੰ ਦੁਖਾਵਾਂਗੇ ਜਿਹੜਾ ਤੇ ਉਹਨਾਂ ਫਿਰ ਕਹਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖੋ ਜਿਆ ਕੇ ਮੈਂ ਖੁਸ਼ ਹੋਵਾਂਗਾ ਵੀ ਅਸੀਂ ਕਦੀ ਬਰਕੀ ਨਹੀਂ ਸੀ ਸੋ ਇਦਾਂ ਹੱਸਦੇ ਖੇਣਦੇ ਰਹਿਣਾ ਅਸੀਂ ਉਹਨਾਂ ਦੇ ਹੱਥੋਂ ਖੋਲ ਲੈਂਦੇ ਹੁੰਦੇ ਸੀ ਉਹ ਵੀ ਨਹੀਂ ਤੇ ਉਹਨਾਂ ਨੇ ਵੀ ਐਕਸਕਿਊਜ਼ ਲੱਭਣੇ ਖਾਨਦੇ ਕਿਉਂਕਿ ਉਹਨਾਂ ਦਾ ਸਵੀਟ ਟੂਥ ਸਿਗਰ ਨੂੰ ਚੰਗਾ ਲੱਗਦਾ ਸੀ ਮੇਰੇ ਤਾਂ ਕਹਿ ਦੀਆਂ ਜੱਟਾ ਕੂਚ ਸਾਡੀ ਰੁਟੀਨ ਹੀ ਬਣ ਗਈ ਸੀ ਜਲੇਬੀਆਂ ਸ਼ਾਮ ਨੂੰ ਮੰਗਵਾਦੇ ਹੁੰਦੇ ਸੀ ਅਸੀਂ ਮੰਗਾਉਣੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਖਾਣੀਆਂ ਮੈਂ ਨਹੀਂ ਕਹਾਂਦਾ ਵੀ ਕਿਹਾ ਕਿ ਸਾਡੇ ਉਹਨਾਂ ਦਾ ਗਾਹੇ ਬਗਾਹੇ ਜਿੱਕਰ ਹੋਏ ਗਵਰਨਰ ਦੀ ਗੱਲਾਂ ਯਾਦ ਆਉਂਦੀਆਂ ਕਰਾ ਚ ਡਿਸਕਸ ਹੋਣਗੀਆਂ ਅੱਗੇ ਹਾਸਾ ਨਿਕਲਦਾ ਸੀ ਹੁਣ ਹਾਸੇ ਦੇ ਨਾਲ ਹੀ ਚੀਸ ਵੀ ਨਿਕਲੇਗੀ ਇੱਕ ਮੰਚ ਤਕਲੀਫ ਵੀ ਹੋਕੇਗੀ ਕਿਉਂਕਿ ਮੈਂ ਹਮੇਸ਼ਾ ਇਹ ਕਹਿੰਦਾ ਹਾਂ ਨਾ ਕਿ ਅੱਜ ਵੀ ਪਟਿਆਲਾ ਨੂੰ ਨਹੀਂ ਯਾਦ ਕਰਦੇ ਆਂ ਵੀ ਦੇਖ ਜੀ ਉਹਨਾਂ ਨੂੰ ਮਿਸ ਕਰਦੇ ਆਂ ਇਹ ਵੀ ਉਸ ਥਾਂ ਦੇ ਉਸ ਸ਼ੈਲ ਚ ਜਾ ਕੇ ਬਹਿ ਗਏ ਜਿਹੜੇ ਕਹਿੰਦੇ ਸਾਨੂੰ ਬੁਲਾ ਕੇ ਦਿਖਾਓ ਜੀ ਸਾਈਡ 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 ਕਦੇ ਵੀ ਤੇ ਰਿਸਪੀ ਜੇ ਕਿਤੇ ਸੱਪਰ ਜਾਤੀ ਮੁਲਾਕਾਤ ਹੋਈ ਉੱਪਰ ਨਹੀਂ ਕਿੰਦਾ ਮੈਂ ਕਿਸੇ ਪ੍ਰਾਈਵੇਟ ਡਿਲੀਵਰ ਨਹੀਂ ਹੋਤਾ ਵੀ ਪਰ ਇਹ ਇਹਨਾਂ ਨੂੰ ਮੇਰਾ ਮਨ ਕਿੰਦਾ ਕਿ ਕਿਸੇ ਜਗ੍ਹਾ ਨਾ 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 ਕੀ ਕਰਨਾ ਰਵਾਜ ਆ ਜਾਈਗੀ ਕਹਿੰਦੇ ਨਾ ਅੱਗੇ ਵਾੜ ਤੁਸੀਂ ਅੱਗੇ ਜਾਓਗੇ ਬਿਲਕੁਸ ਨਹੀਂ ਚੇਰਨ ਨਹੀਂ ਹੋਏਗਾ ਕਿੱਥੇ ਜਾ ਕੇ ਅਸੀਂ ਮਿਲਾਂਗੇ ਫਿਰ ਸ਼ਿਕਵੇ ਕਰਾਂਗੇ ਕਿ ਤੁਸੀਂ ਕਿਉਂ ਇਦਾਂ ਸਾਡੇ ਨਾਲ ਵਿਛੜ ਕੇ ਆ ਗਏ ਸੀ ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਗ੍ਹਾ ਚ ਮੁਲਾਕਾਤ ਹੋਏਗੀ ਤਾਂ ਆਪਾਂ ਉਹਨਾਂ ਨਾਲ ਬੈਠ ਕੇ ਗੱਲਾਂ ਕਰਾਂਗੇ ਹੋਰ ਬਹੁਤ ਸਾਰੀ ਇਦਾਂ ਦੀ ਸਚਨ ਚੱਲੇਗੀ ਜਿੰਨਾ

ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ ਦੀ ਹੈ। ਅਧਿਸ਼ਕਤ ਦੇ ਵੀ ਉਧਰ ਦੇਖਣਾ ਨਹੀਂ ਚਾਹੁੰਦਾ। ਪਰ ਮਾਰਾ ਨੇ ਮਿਤਾਏ ਕਦੇ ਆਫੀਸ਼ੀਅਲੀ ਕੋ ਵੀ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ। ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਯਾਰ ਸਤਕਾਰ ਨਾਲ ਦੇਖਿਆ ਹੁੰਦਾ ਕਿਸੇ ਹੋਰ ਰੂਪ ਚ ਦੇਖਿਆ ਹੁੰਦਾ ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇਤਨੀ ਆਮ ਤੋਂ ਰੋਕਦੇ ਨੇ ਕਿ ਕਲਾਕਾਰ ਨੂੰ ਲੋਕੋ ਸਿਰਫ ਰੁਚੀ ਯਾਦ ਕਰਨ ਕਿ ਕਿਉਂਕਿ ਪੱਲਾ ਸਾਹਿਬ ਨੂੰ ਤਕਲੀਫ ਚ ਦੇਖਣਾ ਤਾਂ ਕਿਸੇ ਨੂੰ ਵੀ ਕਦੇ ਚੰਗਾ ਨਹੀਂ ਲੱਗ ਸਕਦਾ ਮੈਨੂੰ ਲੱਗਦਾ ਕਿ ਉਹ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ ਉਹਨੂੰ ਜ਼ਿਆਦਾ ਫੈਲਾਉਣ ਨਾਲੋਂ ਨਾਲ ਕਿ ਚੰਗੀਆਂ ਵੀਡੀਓ ਉਹਨਾਂ ਦੇ ਹਾਸੇ ਖਿਡਨ ਵਾਲੀਆਂ ਜੋ ਕੈਰੇਕਟਰ ਸੀ ਉਹਨੂੰ ਹੀ ਸਪਰੈਡ ਕਰੂੰ ਕੋਣ ਬੰਦਾ ਕਿਹੜੀ ਤਕਲੀਫ ਚ ਸੀ ਉਹਨੂੰ ਹੀ ਪਤਾ ਉਹਨੂੰ ਤਕਲੀਫ ਨੂੰ ਪਛਾਹ ਸਪੈਂਡ ਕਰ ਕੋ ਮਤਲਬ ਪੇਜ ਕੇ ਜ਼ਿਆਦਾ ਸੀਨ ਜਜ਼ਰੇ ਤੇ ਕੋਈ ਫਾਇਦਾ ਨਹੀਂ ਹੋਏਗਾ ਹਨਾ ਤੇ ਮਨ ਲੈ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਯਾਦ ਕਰੋ ਉਹਨਾਂ ਦੇ ਹਾਸੇ ਯਾਦ ਕਰੋ ਉਹਨਾਂ ਦੀ ਚੜ੍ਹਦੀ ਕਲਾ ਉਹਨਾਂ ਦੀ ਉਹ ਜਿੱਦਾਂ ਅਸੀਂ ਜੇ 6 ਜਣਿਆਂ ਦਾ ਸੀਨ ਹੁੰਦਾ ਸੀ ਕਿ ਭੀ ਮੈਂ ਇਹਨੂੰ ਆਪਣਾ ਕਰਮਜੀਤ ਸਰਪ੍ਰੀਅਨ ਸ਼ਰਮਾ ਸੰਗਾ ਸਾਡੇ 6ਾਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜੀ ਹੁੰਦੀ ਸੀ ਤੇ ਉਹਨਾਂ ਦੀ ਹੁੰਦੀ ਸੀ ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ ਸੋ ਉਹ એનર્ਜੀ ਨੂੰ ਯਾਦ ਕਰੋ ਜਿਹੜੀ એનર્ਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕਰਦੇ ਸੀ। ਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ। ਹਮਦਰਦੀ ਕਰਨ ਵਾਸਤੇ ਨਹੀਂ ਜਿਆਦਾ ਪੈਲੋਣੀ ਚਾਹੀਦੀ। ਬਟ ਆਪ ਵੀ ਜੇ ਆਪਾਂ ਸਾਡੇ ਪਤਾ ਸੀ ਜਾਨਾਂ ਦੇ ਵਿੱਚ ਪਰਵਾਹ ਉਹ ਜਿਦਾਂ ਨੇ ਉਹ ਸਰ ਜੀ ਦੇ ਸਟੇਟਮੈਂਟ ਵੀ ਕਿ ਉਹ ਜਿਹੜੀ ਕਿੰਨਾ ਬਹੁਤਿਆਰਕ ਤੁਸੀਂ ਲੋਕਾਂ ਦਾ ਬਹੁਤ ਜੀ ਉਤਸ਼ਾਹਤ ਹੋਰ ਬਹੁਤ ਖੁਸ਼ ਹੋਇਆ। ਇਹ ਵੀ ਜੀ ਸਾਡੇ ਉੱਤੇ ਦੱਸਿਆ ਕਿ ਅਸੀਂ ਫੈਮਿਲੀ ਹੋ ਜੰਨੇ ਆ। ਹਾਨੂੰ ਕਈ ਵਾਰੀ ਪਰ ਵਿਜੀਟਰ ਵੀ ਕੋਣ ਆ ਜਾਂਦਾ ਸੀ ਮੈਂ ਧਿਆਨ ਦੇ ਕੇ ਮਿੱਠਾ ਨਾ ਕਹਣਾ ਕਿ ਵੀ ਇਹ ਤਾਂ ਸורה ਵੀਡੀਓ ਦੇਖੇ ਭਾਣਾ ਵੀ ਉਹ ਕਿਦਾਂ ਚੋਰੀ ਦੀ ਵਰਕੀ ਮੈਂ ਦੇਖ ਰਿਹਾ ਕੋਈ ਮੈਂ ਪਹਿਲੀ ਕੈਰੀਓਂ ਦਿੱਤਾ ਦਿੱਤੀ ਹੈ ਤੇ ਉਹ ਮੇਰਾ ਪਹਿਰਾ ਹੁੰਦਾ ਸੀ ਮਿੱਠਾ ਨਹੀਂ ਕਹਣਾ ਜਦੋਂ ਡੱਬਾ ਉਹਨਾਂ ਤੇ ਸੀ ਹੱਸਣਾ ਆ ਗਿਆ ਨਾ ਪਤਾ ਸਰ ਡੱਬਾ ਆਇਆ ਖਾਲੀ ਉਹ ਲੈ ਲੈਂਦਾ ਫਿਰ ਤੁਹਾਨੂੰ ਦੁਖਾਵਾਗੇ ਜਿਹੜਾ ਤੇ ਉਹਨਾਂ ਫਿਰ ਕਹਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਲਓ ਜਿਆ ਕੇ ਮੈਂ ਖੁਸ਼ ਹੋਵਾਂਗਾ ਵੀ ਅਸੀਂ ਕਦੀ ਵਰਕੀ ਹੁੰਦੀ ਸੀ ਸੋ ਇਦਾਂ ਹੱਸਦੇ ਖੇਡਦੇ ਰਹਿਣਾ ਅਸੀਂ ਉਹਦੇ ਹੱਥੋਂ ਖੋਲੰਦੇ ਹੁੰਦੇ ਸੀ ਉਠਾ ਵੀ ਨਹੀਂ ਤੇ ਉਹਨਾਂ ਨੇ ਵੀ ਐਕਸਕਿਊਜ਼ ਲੱਭਨੇ ਖਾਂਦੇ ਕਿਉਂਕਿ ਉਹਨਾਂ ਦਾ ਸਵੀਟ ਟੂਥ ਸਿਗਰ ਨੂੰ ਚੰਗਾ ਲੱਗਦਾ ਸੀ ਮੈਂ ਤਾਂ ਕਹਦੀ ਹਾਂ ਜੱਟ ਨੂੰ ਸਾਡੀ ਰੁਟੀਨ ਹੀ ਬਣ ਗਈ ਸੀ ਜਲੇਬੀਆਂ ਸ਼ਾਮ ਨੂੰ ਮੰਗਵਾਦੇ ਹੁੰਦੇ ਸੀ ਅਸੀਂ ਮੰਗਾਉਣੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਖਾਣੀਆਂ ਤੇ ਉਹ ਮੈਂ ਨਹੀਂ ਖਾਂਦਾ ਵੀ ਕਿਹਾ